ਆ ਜੀ ਅੱਜ ਤੁਹਾਡੇ ਨਾਲ ਬਲੈ ਦੱਸ ਦਿੱਤੀ ਆ ਮਾਰਕਟ ਆਈ ਗਈਆਂ ਕਿ ਕਦੇ ਵੱਲੋਂ ਕੀਤੀ ਗਈ ਆ ਦੱਸ ਗੀਆਂ ਜਿਹੜਾ ਮਾਰਿਆ ਤੁਹਾਨੂੰ ਮੈਡਮ ਜੀ ਦੱਸ ਦੱਸ ਨਾ ਨੰਤੇ ਬੋਲ ਕੇ ਨਹੀਂ ਮਾਰਿਆ ਢਾੜ ਵਾਲੇ ਦਾ ਨਾਮ ਵੀ ਆਓ ਕਿੰਨੇ ਦਾਨੀ ਕੋ ਪਈ ਆ ਹਾਂ ਉਸ ਤੋਂ ਪਹਿਲੇ ਵੀ ਤੁਹਾਨੂੰ ਕਹਿੰਦੇ ਸੀ ਹਾਂਜੀ ਹਾਂਜੀ ਕਿੰਨੇ ਵਿਆਹ ਕੁਰੀਦ ਹੋ ਗਈ ਆ ਜੀ 8 ਮਹੀਨੇ ਹਾਂਜੀ ਤੇ ਸ਼ੁਰੂ ਤੋਂ ਇਹੀ ਇਹੀ ਅਸਰ ਹੈ ਹਾਂਜੀ ਅੱਜ ਕੀ ਹੋਇਆ ਤੁਹਾਡੇ ਨਾਲ ਅੱਜ ਕੀ ਗੱਲ ਹੋਈ ਜੀ ਅੱਜ ਕੁਝ ਨਹੀਂ ਹੋਈ ਆ ਆਪੇ ਆਈਏ ਤੇ ਨਾ ਨਾ ਨੂੰ ਤੇ ਗੱਲਾਂ ਬਣਾਣ ਲੱਪੇ ਤੁਮਾਰ ਕੋ ਕਿੰਨੇ ਬਚਾਇਆ ਤੁਹਾਨੂੰ ਕਿੰਨੇ ਬਚਾਇਆ ਜੀ ਅੱਜ ਤੁਹਾਨੂੰ ਗਲੀ ਵਾਲਿਆਂ ਨੇ ਕਿਤਨਾ ਕਿਹੜੀ ਹਾਲਾਤ ਵਿੱਚ ਹੀ ਤੁਸੀਂ ਦੱਸ ਦੱਸ ਜੋ ਹਾਲਾਤ ਸੀ ਉਹ ਬਰੇ ਬੰਦੂ ਕਹਿੰਦਾ ਉੱਥੇ ਅਸੀਂ ਬਚਾਏ ਸੀ ਇਹ ਇਨਾਂ ਵਾਲ ਕੋ ਪਾੜੇ ਹਾਂਜੀ ਇਹਨਾਂ ਨੇ ਪਾੜੇ ਕਿੰਨੇ ਪਾੜੇ ਨਨਾਂ ਨੇ ਤੇ ਘਰ ਵਾਲੇ ਨੇ ਹਾਂਜੀ ਉਹ ਤਾਂ ਨਹੀਂ ਰਾਜਨ ਰਾਜਨ ਕਰਨੇ ਕੀ ਲੜਾਈ ਦਾ ਤੁਹਾਡੇ ਕਿਹੜੀ ਗੱਲ ਮਾਰਦੇ ਤੁਹਾਨੂੰ ਇਹ ਬਿਨਾ ਗੱਲੋਈ ਤੁਹਾਨੂੰ ਦਾਈ ਨੂੰ ਮੰਗਦੇ ਆ ਹਾਂਜੀ ਦਾਜ ਹਾਂ ਦਾਜ ਨੂੰ ਲੁੜਿਆ ਕੀ ਜਾਂਦੇ ਤੁਸੀਂ ਉਹਨੂੰ ਅਸੀਂ ਇਹੋ ਜੰਨੇ ਅਸੀਂ ਪਰਚਾ ਘਟਾ ਦਈਆਂ ਪਰਚਾ ਘਟਾਣਾ ਰਾਨਾਨੀ ਇੱਥੇ ਕਿੰਨਾ ਚਿਰ ਹੋਇਆ ਉਹਨੂੰ 8 ਮਹੀਨੇ ਪਹਿਲਾਂ ਉਹ ਮਾਰਦਾ ਸੀ ਹਾਂਜੀ ਹਾਂਜੀ ਦੋ ਤਿੰਨ ਵਾਰ ਗਲੀ ਵਾਲਿਆਂ ਨੇ ਬਚਾਇਆ ਜੀ ਹਾਂਜੀ ਏ ਤਾਂ ਪੂਰਾ ਪਾਈ ਨੰਬਰ ਕਰੀ ਕੀ ਮਾਮਲਾ ਸਾਰਾ ਇਹਨਾਂ ਨੇ ਜੀ ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਣਾ ਆਂਟੀ ਜੀ ਆਓ ਮਾਰਦੇ ਉਹਨੂੰ ਮੈਂ ਭੱਜੀ ਗਈ ਆ ਇਹ ਉਹਨਾਂ ਨੇ ਬੁਹਾ ਬੰਦ ਕੀਤਾ ਅਸੀਂ ਧੱਕਾ ਮਾਰ ਕੇ ਤੇ ਨੇ ਅੰਦਰ ਵੜ ਗੀਆਂ ਉਹਨਾਂ ਦੇ ਸਾਨੂੰ ਅੰਦਰ ਵੜ ਨਹੀਂ ਤੇ ਅਸੀਂ ਧੱਕਾ ਮਾਰਿਆ ਬੁਹਾ ਮਾਰ ਮੋਟੇ ਅੰਦਰ ਵੜਿਆ ਉਹ ਕਿਹ ਅਹੀ ਕੋਠੇ ਗਈਆਂ ਵਾ ਮੈਂ ਛੋਟ ਮਾਰੇ ਆ ਲੱਤਾਂ ਮਾਰੀਆਂ ਬੁਹੇ ਨੂੰ ਇਹਨਾਂ ਚਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਉਹਨੂੰ ਮਾਰਨਦੇ ਹੀ ਅੰਦਰ ਇਹ ਮੁੰਡਾ ਮਾਰਨਦੇ ਆ ਹੀ ਘਰ ਵਾਲਾ ਦਾ ਘਰ ਵਾਲਾ ਮਾਰਨਦੇ ਆ ਹੀ ਮੈਂ ਕਹਿੰਦਾ ਜੇ ਨਾ ਮਾਰ ਜੇ ਨਾ ਮਾਰ ਬੁਹਾ ਖੋਲ ਗਾਇਬ ਹੋ ਗਿਆ ਹੋਦੇ ਮਰ ਜਣਾ ਕਹਿੰਦੇ ਨਾ ਕਹਿੰਦੇ ਮਰ ਜੇ ਮਰਦੇ ਮਾਰਦੇ ਮਾਦੇ ਰਾਇ ਜੋ ਅਗਰ ਮਾਰਦੇ ਮਾਰਦੇ ਆ ਜੇ ਨੂੰ ਮਾਰ ਮਾਰ ਇਹਨੂੰ ਕਿਤਾ ਮਾਰ ਅਸੀਂ ਤੇ ਅਸੀਂ ਥੋੜੇ ਮਾਰੇ ਬੂਆ ਨੂੰ ਤੇ ਫੇਰ ਇਹਨੇ ਬੜੀ ਮੁਸ਼ਕਲ ਆਹੀ ਥੋੜੇ ਮਾਰ ਕੇ ਬੂਆ ਖਲਾਇਆ ਰੱਖੋ ਤੇ ਇਹਨਾਂ ਦੇ ਛਾਤੀਆਂ ਮਾਰ ਲਿਆ ਕਹਿੰਦੇ ਦੰਗਿਆ ਆਪਣੇ ਪਾਏ ਔਰ ਇਹ ਕਪੜੇ ਦੇ ਪਾਟੇ ਹੀ ਭੁਲੇੜ ਕੇ ਥਲੇ ਸੋੜਦੇ ਜਿਹੜੇ ਨਵੇਂ ਕਪੜੇ ਕੱਢੇ ਔਰ ਨੂੰ ਮਾਰਦੇ ਪਹਿਲੋ ਮਾਰਦੇ ਕਹਿੰਦੇ ਮਾਰਦੇ ਪਿਆ ਬਹੁਤ ਜ਼ਿਆਦਾ ਮਾਰਦੇ ਚਾਪ ਨਹੀਂ ਪਾਉਂਦੇ ਇੱਥੇ ਰਾਜਣ ਰਾਜਾ ਮੁੰਡੇ ਦਾ ਰਾਜਾ ਅੱਛਾ ਨੀਰ ਪਾਇਆ ਵਾ ਮੁੰਡੇ ਹੀ ਮਾਰਦਾ ਹੈ ਪਰਿਵਾਰ ਵਾਲੇ ਵੀ ਨਹੀਂ ਸਾਥੇ ਹੀ ਮਾਰਿਆ ਇੱਕ ਦਿਨ ਸਾਥੇ ਹੀ ਕੁੱਟੀ ਆ ਸਾਥੇ ਹੀ ਮਾਰਿਆ ਨਹੀਂ ਉਹਨੇ ਮਾਰਿਆ ਸਾਥੇ ਮਾਰਿਆ ਅੱਗੇ ਕਹਿੰਦੀ ਦੱਸਿਆ ਨਾ ਨਾ ਹੁਣ ਮਾਰਿਆ ਜੀ ਛੋਟੇ ਮਾਰਿਆ ਬੜੀ ਹੋਰ ਦਿਉਨੋ ਤੇ ਅੱਜ ਕੱਲੇ ਮਾਰੇ ਵਾਲ ਫੜੇ ਨੇ ਦਾਜ ਦੇ ਕਰਨ ਮਾਰ ਵਾਲ ਫੜੇ ਕੁੱਟਿਆ ਦਾਜ ਦੇ ਕਰਨ ਮਾਰਦੇ ਭਾਜੀ ਮੈਂ ਤਾਂ ਦਾਜ ਕਰਨੀ ਮਾਰਦੇ ਨੇ ਪਾਗਲ ਲੱਗਿਆ ਕਹਿੰਦੇ ਪਾਗਲ ਹੈਗੀ ਆ ਮਨੂਆ ਹੈਗੀ ਪਾਗਲ ਮਨੂਆ ਮਨੂਆ ਜਨਾ ਕਿੱਥੇ ਰਹਿੰਦੀ ਧਰਨਪੁਰ ਗਲੀ ਨੰਬਰ 5 ਜੋੜਾ ਫਟਕ ਜੀ ਮਾਮਲਾ ਕਰੋ ਜੀ ਮਾਮਲਾ ਇਹ ਹੈ ਕਿ ਭਾਜੀ ਸਾਡੇ ਸਾਹਮਣੇ ਇੱਕ ਕੁੜ ਉਹਦੇ ਘਰ ਵਾਲੇ ਨੇ ਘੱਟੋ ਘੱਟ ਉਹਨੂੰ 40 ਵਾਰੀ ਮਾਰਤਾ ਵੈ ਕਦੀ ਬਾਹਵਣ ਨੂੰ ਨੀਲ ਮਾਰਦਾ ਕਦੀ ਕੁਛ ਮਾਰਦਾ ਕਦੀ ਚਾਰ ਵਾਰੀ ਦੇ ਵਿੱਚ ਚਾਰ ਮਹੀਨੇ ਚਾਰ ਵਾਰੀ ਤੇ ਉਹਨੂੰ ਪੇਕੇ ਕੱਢ ਦਿੱਤਾ ਮਹੀਨਾ ਮਹੀਨਾ ਪੇਕੇ ਵਿਚਾਰੀ ਲਾ ਕੇ ਆਂਦੀ ਆ ਕੁੜੀ ਦਾ ਕੀ ਨਾਮ ਹੈ ਹਾਂ ਅੱਛਾ ਨਾਂ ਨਹੀਂ ਪਤਾ ਹੈ ਵਾਦਾ ਕੁੜੀ ਦਾ ਤੇ ਵੈਸੇ ਹੀ ਪਾਜੀ ਮੇਨ ਗੱਲ ਹੈ ਨਾ ਨਾਨਾ ਨਾਨ ਭੈਣ ਨੂੰ ਦੀ ਵਸਣ ਦਿੰਦੀ ਨਾ ਮਾਂ ਵਸਣ ਦਿੰਦੀ ਮਾਂ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਦਾ ਘਰ ਵਸਣ ਦੇਣਾ ਆਪਣੀ ਨੂੰ ਨੂੰ ਮੁੰਡੇ ਦੇ ਲਾਗੇ ਲੱਗਣ ਨਹੀਂ ਦੇਣਾ ਠੀਕ ਹੈ ਨਾ ਉੱਥੇ ਨੂੰ ਕਿੱਥੇ ਗਲਤ ਹੋਈ ਠੀਕ ਹੈ ਨਾਂ ਦੀ ਲੜਾਈ ਜਾਂਦਾ ਉਡਾਈ ਦਾ ਕਾਰਨ ਕੁਛ ਨਹੀਂ ਤੂੰ ਪਿਆਈ ਹੈ ਕੁਛ ਤੂੰ ਵਿਆਹ ਦਾ ਦਾਜ ਦੋਈ ਨਹੀਂ ਲੈਂਦਾ ਇਹੋ ਜਿਹੀ ਗੱਲਾਂ ਕਰਨੀਆਂ ਮਾਰਨਾ ਕੁੱਟਣਾ ਅੱਜ ਤਾਂ ਭਾਜੀ ਬਹੁਤੀ ਹੱਦ ਹੋ ਗਈ ਮੈਂ ਤਾਂ ਆਪਣੇ ਘਰ ਸੁੱਤੀ ਦੀ ਉਹਨੇ ਨਾਲ ਦੀ ਗਵੰਡੀ ਦੀ ਕੁੜੀ ਆਈ ਮੈਨੂੰ ਬੁਲਾਉਣ ਥੋੜੀ ਜਿੜੀ ਕਹਿੰਦੀ ਆਂਟੀ ਉਹਨੂੰ ਬਚਾ ਲਓ ਨਹੀਂ ਤੇ ਉਹ ਮਰ ਜਾਣਾ ਜੇ ਭਾਜੀ ਨੇ ਦਰਵਾਜ਼ਾ ਬੰਦ ਕੀਤਾ ਤਾਂ ਹੀ ਅੰਦਰ ਉਹਨੂੰ ਕੁੱਟਦਾ ਪਿਆ ਸੀ ਦਰਵਾਜ਼ਾ ਮੈਂ ਭੰਨੇ ਉਹਨੇ ਖੋਲਿਆ ਹੀ ਨਾ ਠੀਕ ਹੈ ਮੈਂ ਦਰਵਾਜ਼ੇ ਨਾਲ ਥੋੜਾ ਜਿਹਾ ਸ਼ੇਕ ਚ ਛਾਤੀ ਮਾਰੀ ਭਾਜੀ ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਸੀ ਤੇ ਨੰਗੇ ਕਰਕੇ ਮਾਰਦਾ ਪਿਆ ਹੈ ਅਲਫ ਨੰਗਾ ਨੇ ਅੰਦਰ ਸਿਰਫ ਘਰ ਵਾਲਾ ਹੀ ਮਕੀਨੇ ਨਾਨ ਬਾਹਰ ਹੀ ਸੱਸ ਬਾਹਰ ਸੀ ਕਿਵੇਂ ਬਚਾਇਆ ਫਿਰ ਤੁਸੀਂ ਬਚਾਇਆ ਅਸੀਂ ਸਾਰੀ ਗਲੀ ਪੰ ਸਰ ਸਾਰੀ ਗਲੀ ਪਈ ਫਿਰ ਸਾਰੀ ਗਲੀ ਵਾਲੇ ਅਸੀਂ ਗਏ ਆ ਅਸੀਂ ਦਰਵਾਜ਼ਾ ਖੜਕਾ ਕੇ ਕੁੜੀ ਨੂੰ ਅੰਦਰ ਬਾਹਰ ਕਢਵਾਇਆ ਬਾਹਰ ਲੈ ਕੇ ਆਏ ਆ ਥੋੜੀ देर ਨੂੰ ਫਿਰ ਮੁੰਡਾ ਭੱਜ ਗਿਆ ਇਸ ਤੋਂ ਪਹਿਲਾਂ ਵੀ ਇਹਦਾ ਅਸੀਂ ਉਹਦੇ ਕਿਤਨੇ ਦੇ ਹਾਲਾਤ ਬਣੇ ਬਹੁਤ ਹਾਲਾਤ ਮਾੜੇ ਬੋਲੋ ਸੁਜੀਆ ਲਤ ਲਾਤ ਲੰਗਾ ਅਗੇ ਤੁਰਦੀ ਪਈ ਸੀ ਬਲਕਿ ਬਹੁਤ ਮਾੜੀ ਕੰਡੀਸ਼ਨ ਸੀ ਸਰ ਉਹਨਾਂ ਨਾਨ ਕਹਿੰਦੀ ਆ ਕਿ ਨਾਲ ਇੱਕ ਦਾ ਮਾਰਦੇ ਮਾਰਦੇ ਨੂੰ ਮਾਰਦੇ ਮੇਨ ਕੀ ਮੇਨ ਦਾਜ ਦਾ ਕਰ ਗੀ ਦਾਜ ਦਾ ਵੀ ਕਹਿਣ ਲਈ ਆ ਗਰੀਬ ਆ ਗੁੰਜ ਕਹਿੰਦੇ ਅਸੀਂ ਰਿਸ਼ਤੇਦਾਰੀਆਂ ਚ ਵੀ ਆਇਆ ਵਾ ਰਿਸ਼ਤੇਦਾਰੀਆਂ ਦਾ ਖਾਤਾ ਥੋੜੀ ਘਰੀ ਉਂਦੀ ਬਾਜੀ ਬਾਜੀ ਨੇ ਨਾਨੂ ਨੇ ਵਸਣ ਦਿੰਦੀ ਨਾਨਦੇ ਸਾਸਿ ਬਾਜੀ 4 4 ਮਹੀਨਿਆਂ ਚ ਘਟੋ ਘਟ ਪੀਆਂ ਵਰੀ 4 ਮਹੀਨੇ ਪੀਆਂ ਮੈਂ ਤਾਂ ਅੱਗੇ ਕੁੜੀ ਨੂੰ ਕਿਹਾ ਮੈਂ ਕਿਹਾ ਹੁਣ ਤੂੰ ਅਗਰ ਜਾਏਂਗੀ ਤਾਂ ਤੂੰ ਗਲਤ ਹੋਏਂਗੀ ਮੈਂ ਕਿਹਾ ਅਗਰ ਮਰਨਾ ਤੇ ਫਿਰ ਚੱਲ ਜੀ ਅੱਜ ਕਿੱਥੇ ਆਏ ਤੁਸੀਂ ਪਾਜੀ ਅਸੀਂ ਸਾਰੀ ਗਲੀ ਵਾਲਿਆਂ ਨੇ ਕਿ ਮੈਂ ਨਹੀਂ ਸਾਰੀ ਗਲੀ ਵਾਲਿਆਂ ਨੇ ਇਹਦਾ ਕੁੜੀ ਬਚਾਰਾ ਦਾ ਸਾਥ ਦਿੱਤਾ ਹੈ ਭੈਣਾ ਨੇ ਭਰਾਵਾਂ ਨੇ ਸਾਰੇ ਨੇ ਸਾਥ ਦਿੱਤਾ ਹੈ ਤੇ ਅਸੀਂ ਘਟੋ ਘਟ ਅਸੀਂ ਹਜ਼ਾਰ ਬੰਦਾ ਗਲੀ 'ਚ ਇਕੱਠਾ ਹੋ ਗਿਆ ਸੀ ਤੇ ਉਹਨਾਂ ਥਾਣੇ ਵਾਲਿਆਂ ਨੇ ਸਾਨੂੰ 5-7 ਜਣਾਂ ਨੂੰ ਕਿਹਾ ਕਿ ਤੁਸੀਂ ਇੱਧਰ ਆਓ ਬਾਕੀ ਪ੍ਰਸ਼ਾਸਨ ਕੋਲ ਕੀ ਮੰਗ ਬਾਕੀ ਚਲੋ ਉਹ ਜੋ ਕਰਾਂਗੇ ਸਾਰੀ ਅਸੀਂ ਅਹੀਂ ਦੱਸਦੀਏ ਸਾਰੇ ਅੰਦਰ ਜਿਹੜੇ ਭਾਜੀ ਹੋਰੀ ਵੀ ਹੈਗੇ ਆ ਕੀ ਚਾਹੁੰਦੇ ਹੋ ਤੁਸੀਂ ਉਹਨਾਂ ਚਾਣਾ ਹੁਣ ਦੇਖੋ ਅਸੀਂ ਮੈਂ ਕੀ ਚਾਣਾ ਜਿਸ ਦਾ ਨਾਲ ਬੀਤੀਆਂ ਕੁੜੀ ਦੱਸ ਸਕਦੀ ਆ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ ਕੁੜੀ ਸੱਟ ਲੱਗੀ ਹੋਈ ਪਹਿਲੇ ਬੜੀਆਂ ਲੱਗੀਆਂ ਹੁਣ ਵੀ ਲੱਗੀਆਂ ਲੱਗੀਆਂ ਹੁਣ ਲੱਗੀਆਂ ਇਥੇ ਨੀਲ ਕਦੀਆਂ 15 ਦਿਨ ਪਹਿਲੇ ਬੋਲੋ ਹਾਂਜੀ ਨੀਲ ਸ਼ਕਤੀ ਨਗਰ ਦੇ ਕੀ ਮਾਮਲਾ ਸਾਰਾ ਮਾਵਾਲਾ ਮਾਰੋ ਜਿਹਾ ਹੋਈ ਹੈਗਾ ਕੁੜੀ ਨੂੰ ਚਾਰ ਪੰਜ ਵਾਰੀ ਜਨ ਨੂੰ ਮਾਰ ਕੇ ਕੁੱਟੇ ਕੇ ਭੇਜਿਆ ਫਿਰ ਅਸੀਂ ਭੇਜ ਦਿੰਦੇ ਆ ਚਾਰ ਬੰਦੇ ਵਿੱਚ ਪੈ ਜਾਂਦੇ ਸੀ ਇੱਧਰ ਦੇਖ ਹਾਂ ਇਹੋ ਜਿਹਾ ਸੋੜੇ ਆੜੇ ਇਹ ਮੇਰਾ ਜਵਾਈ ਤੇ ਵਿੱਚ ਸੱਸ ਦੇ ਨਾਲ ਅੜੀ ਨਨਾਨੀ ਜੋ ਆਈਦਾ ਨਾ ਰਾਜਨ ਪਾਜੀ ਕੀ ਕਰਾਂ ਕਹਿੰਦੇ ਕੁੜੀ ਦੇ ਚਪੂੜਾ ਹੱਤੀ ਐ ਕਿੰਨੇ ਦਿਨ ਹੋਈ ਵਿਆਹ ਨੂੰ ਉਹ ਮਾਰੇ 5-6 ਮਹੀਨੇ ਹੋਏ ਹਲੀ 5-6 ਹੋਰੀ ਕੱਢ ਤਾ ਉਹਨੇ ਅੱਜ ਨਹੀਂ ਮਾਰ ਮਾਰੀ ਸਾਡੇ ਮੱਲੇ ਵਾਲੇ ਆ ਗਏ ਮਾਨੂੰ ਫੇਰ ਪਤਾ ਲੱਗਾ ਵਾ ਮੱਲੇ ਵਾਲੇ ਆ ਗਏ ਉਹ ਵਈਆ ਕੁਛ ਵੀ ਨਹੀਂ ਕੋਈ ਕੰਮ ਨਹੀਂ ਕੋਈ ਕਾਰ ਨੂੰ ਘਰ ਤੱਕ ਨਹੀਂ ਹੁੰਦਾ ਨਾ ਦੇ ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਦਿੰਦੀ ਐ ਜਿੱਲੇ ਕੋਈ ਕਹਿੰਦੀ ਤੇ ਕੋ ਮਰਨ ਕਹਿੰਦੇ ਐ ਕਿੰਨਾ ਚਿਰ ਹੋਇਆ ਵਿਆਹ ਨੂੰ ਹੋਏ 5-6 ਮਹੀਨੇ ਹੋਏ ਹਲੀ ਅੱਜ ਹੀ ਹੋਇਆ ਅੱਜ ਮੈਨੂੰ ਪਤਾ ਨਹੀਂ ਜਾਂ ਮਨ ਤੇ ਮੁੱਲੇ ਵਾਲਾ ਦੱਸਿਆ ਵਾ ਇਲਾਕਾ ਵਾਸੀ ਕਹਿ ਰਿਹਾ ਕਿ ਕਪੜੇ ਲਾ ਕੇ ਨੁਕਤੇ ਆਓ ਉਹ ਕਿਹਾ ਉਹ ਮੈਨੂੰ ਹੀ ਦੱਸਿਆ ਉਹਨਾਂ ਨੇ ਕੀ ਆਂਦੇ ਨੇ ਉਹਨਾਂ ਨੇ ਕਿਹਾ ਵੀ ਇਦਾਂ ਤਾਂ ਕੁਲੀ ਨਹੀਂ ਮਾਰਦੇ ਰਹੀ ਜਨਾ ਜਾਂਦੇ ਮੋਕੇ ਦੇ ਤੇ ਇਨਾਂ ਨੇ ਮਲਾਵੀ ਕਿਹਾ ਕਿ ਦੇਹ ਦੀ ਮੰਗ ਵੀ ਕੀਤੀ ਜਾਂਦੀ ਸੀ ਅੱਜ ਮੰਗਦੇ ਸੀ ਅਸੀਂ ਮਾਰੇ ਬੰਦੇ ਸੀ ਤੇ ਵਾ ਪਾ ਕੜਗੜਾ ਕੇ ਤੇ ਕਟ ਕੇ ਮਾਰਾ ਚੰਗਾ ਕਰਕੇ ਦਿੱਤਾ ਵਾ ਪਹਿਲੀ ਵਾਰ ਮਾਰਿਆ ਪਹਿਲਾ ਮਾਰਾ ਅੱਗੇ 5 6 ਵਾਰੀ ਮਾਰਿਆ ਮਾਰਾ ਇਹ ਦੁਨੀਆ ਨਾਲ 5 7 ਜਣੇ ਨਾਲ ਲੈ ਆਂਦੇ ਹੀ ਮਕਾਦੀ ਨਹੀਂ ਚੱਲ ਵਿੱਚ ਬੈ ਗਏ ਨਹੀਂ ਇਹ ਕੋਈ ਤਾਂ ਗਲਤੀ ਨਹੀਂ ਹੋਈਗੀ ਉਹਨੇ ਉਹਨੇ ਹੀ ਮੰਗੇ ਕੁੜੀ ਇੱਥੇ ਬਸਾਣੀ ਨਹੀਂ ਬਈ ਕੁੜੀ ਮਰਵਾਣੀ ਨਹੀਂ ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਕੋਲ ਦੱਸਿਆ ਗਿਆ ਜੀ ਹਾਂਜੀ ਪੁਲਿਸ ਨੂੰ ਦੱਸਿਆ ਇਸ ਬਾਰੇ ਉਹ ਅੰਦਰ ਗਏ ਬੱਚਾ ਘਟਾਲ ਕੇ ਬਸ ਉੱਚੀ ਚਾਹੁੰਦੇ ਹੁੰਦੇ ਉਹਨੇ ਹੋਏ ਜਾਣੇ ਬੱਚਾ ਘਟਾਣਾ ਬਸ ਅਸੀਂ ਕੁੜੀ ਨੂੰ ਹੀ ਬਸਾਣਾ ਜਿੱਦਿ ਮਾਰਨਾ ਹੋ ਰਿਹਾ ਕੁੜੀ ਨੂੰ ਮਾਰਨਾ ਹੋ ਰਿਹਾ ਕੁੜੀ ਨੂੰ ਮਾਰਨਾ ਨਹੀਂ ਮਾਰਿਆ ਹੀ ਅਸੀਂ ਇਹ ਰਿਸ਼ਤਾ ਤੁਹਾਡੇ ਕਿਸ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਹੈਗੀ ਮੇਰੀ ਭੈਣ ਵਿੱਚ ਪਈ ਆ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ ਪਹਿਲੇ ਕੁਝ ਪਤਾ ਨਹੀਂ ਕਿ ਇਸ ਤਰ੍ਹਾਂ ਦਾ ਕੋਈ ਪਹਿਲੇ ਵੀ ਇਹਨਾਂ ਦੇ ਦੋ ਨੂੰਆ ਰੱਖਿਆ ਹੋਆ ਉਹ ਦੋਨੇ ਨੇ ਵਸਾਈਆਂ ਗੀਆਂ ਉਹਨਾਂ ਨੂੰ ਹੀ ਘਰੋਂ ਕਰਤਾ ਪਹਿਲੇ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਮੁੰਡਾ ਮਾਰਦਾ ਨਹੀਂ ਨਾਨ ਮਾਰਦੀ ਹੈ ਮੁੰਡੇ ਦੀ ਭੈਣ ਮਾਰਦੀ ਹੈ ਅੱਛਾ ਤੇ ਸੱਸੂ ਹੀ ਨਾਲ ਲਈ ਇੱਕ ਸੋਹੜਾ ਦਾ ਜਿਹੜਾ ਮਾਰੀ ਮੋਟੀ ਉਹਦੀ ਮਦਦ ਕਰਦਾ ਬੇਟੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ ਮoja ਇਹੋ ਹੀ ਤੁਹਾਨੂੰ ਦੱਸਣ ਦੇ ਟਿਆ ਵਾ ਖਾਨਦਾਨ ਨੂੰ ਕੁਝ ਨਹੀਂ ਆ ਕੰਮ ਕਰਾਈ ਜਾਣਾ ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਨੂੰ ਤੂੰ ਤਾਂ ਦਾਜ ਮੰਗਦੇ ਆ ਦੇ ਸਕਦੇ ਸੀ ਇਹ ਮੈਂ ਤਾਂ ਮਜ਼ਦੂਰੀ ਕਰਨ ਵਾਲੇ ਪੈਦਲ ਮ ਆਇਆ ਉਥੋਂ ਮਨ ਮੁੰਡੇ ਲੈ ਕੇ ਆਏ ਆ ਐਵੇਂ ਬੰਕੇ ਭੈਰੀ ਗਲੀ 'ਚ ਕੰਮ ਕਰਦਾ ਜੀ ਦਾ ਵੀਰ ਜੀ ਕੰਪਲੇਂਟ ਆਈ ਜੀ ਇਹ ਦੋਨਾਂ ਤਰ੍ਹਾਂ ਪਾਰਟੀ ਨੇ ਬੁਲਾ ਲਿਆ ਜੋ ਬੰਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ ਨੇ ਬੁਲਾ ਰਹੇ ਦੋਹਾਂ ਪਾਰਟੀਆਂ ਨੂੰ ਸੁਣਨੇ ਦੋ ਪਾਰਟੀ ਗੱਲ ਸੁਣਦੇ ਆ ਲੜਤੀ ਬੋਲਿਆ ਜਰਾ ਕਿ ਆ ਕੇ ਫਟਿਆ ਵੀ ਗਿਆ ਨਹੀਂ ਜੀ ਇਹਦੇ ਇੱਥੇ ਕੋਈ ਮੌਕੇ ਤੇ ਜੇ ਹਾਂ ਤੇ ਬਲਾਈਆਂ ਦੋਵੇਂ ਪਾਰਟੀਆਂ ਜੋ ਵੀ ਗੱਲ ਤੱਥਾ ਇਹ ਸਾਰੇ ਬਾਂਦੀ ਕੋਈ ਨਹੀਂ ਕਰੂਗੀ ਇਹ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਇਹ ਲੜਕਾ ਪ੍ਰਵਾਧਰਮ ਸਿੰਘ ਗਰੀ ਨੰਬਰ 5 ਤਰਨਪੁਰ ਸਰ ਕਹਿੰਦੇ ਕਿ ਵੀ ਲੜਕਾ ਤਾਂ ਪਰੇਸ਼ਾਨ ਕਰਦਾ ਸੀ ਹਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ ਸਾਨੂੰ ਦਿਖਾਉਣੀ ਪਤਾ ਲੱਗਾ ਜੀ ਮੌਕੇ ਤੇ ਗਏ ਆ ਤੇ ਲੜਕੇ ਦਾ ਨਾਮ ਕੀ ਸਰ ਜਿੰਨੇ ਵਲ ਬੁਲਾਗੇ ਲੜਕੇ ਦਾ ਨਾਮ ਹੈਗਾ ਜੀ ਮੈਂ ਸਰ ਰਾਜੂ ਹਾਂਜੀ ਕੀ ਨਾਮ ਸਰ ਰਾਜਨ ਰਾਜਨ ਸਰ ਇਹ ਦੋਵੇਂ ਸੋਹਰਾ ਪਰਿਵਾਰ ਦੇ ਸੋਰੇਬੁਰ ਆਰਨੇ ਮਾਰਿਆ ਜੀ ਨਹੀਂ ਜੀ ਕੋਈ ਸਾਨੂੰ ਤੇ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ ਅਸੀਂ ਮੌਕੇ ਤੇ ਗਏ ਆ ਵੇਖਿਆ ਸਾਰਾ ਕੁਝ ਪਰ ਦੋਨੋਂ ਪਾਰਟੀਆਂ ਨੇ ਬੁਲਾ ਰਿਆ ਸਰ ਜਿਹੜਾ ਲੜਕਾ ਲੜਕੀ ਕੋਲ ਰਹਿਣ ਵਾਲਾ ਕਿੱਥੋਂ ਦਾ ਹੋਗਾ ਤੁਹਾਡੇ ਕਿਹੜੀ ਜਗ੍ਹਾ ਦੇ ਲੜਕਾ ਪਰਿਵਾਰ ਹਾਂ ਜੀ ਜੀ ਇਹ ਧਰਮਪੁਰਾ ਗਲੀ ਦੇ ਮੈਂ ਪਾਈ ਨਹੀਂ ਸਿਰ ਕੁੜੀ ਦਾ ਵਾਹ ਪੇ ਸੁਤੇ ਬੁਲਾ ਰਿਆ ਜੀ ਬੁਲਾ ਰੇ ਆ ਰੇ ਆ ਬਸ ਆਉਂਦੇ ਸੁਣ ਕੇ ਦੋਨੋਂ ਨਹੀਂ ਨਹੀਂ ਲੜਕੀ ਕੋਈ ਆਂਦੀ ਉਹਦੇ ਮਾਂ ਪਿਓ ਬੁਲਾ ਰਿਆ ਫਿਰ ਉਹਨੇ ਸੁਣਦੇ ਦੋਨੋਂ ਕੋਈ ਜੀ ਕਾਰਵਾਈ ਹੋਈ ਹਾਂ ਜਿਉ ਬਾਂਦੀ ਕੋਈ ਕਾਰਵਾਈ ਕਰਾਂਗੇ ਜੋ ਵੀ ਮਾਨੀ ਸਾਹਿਬ ਮਿਲੇਗਾ ਲੜਕੀ ਬਿਲਕੁਲ ਜੀ ਜੋ ਵੀ ਹੋਇਆ ਜੋ ਲੜਕੀ ਬਿਆਨ ਲਖਾਈ ਹੋ ਜੋ ਲੜਕੀ ਪਾ ਬਿਆਨ ਲਖਾਇਆ ਕਬੰਦੀ ਕਾਰਜ ਕਰਾਂਗੇ ਇਲਾਕੇ ਪਾਸੇ ਇਲਾਕੇ ਵਾਲਿਆਂ ਨੂੰ ਕਿਹਾ ਇਹ ਕਿ ਅੱਗੇ ਵੀ ਤਾਂ ਕਿ ਪ੍ਰੇਸ਼ਾਨ ਕਾਫੀ ਦੇਰ ਰਹਿਣ ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਵੀ